ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਗੁਰੀ, ਦੇਖੋ, ਪਹਿਲਾਂ ਤਾਂ ਤੁਸੀਂ ਸਾਰੇ ਮੇਰੀ ਗੱਲ ਬੈਠ ਕੇ ਠੰਡੇ ਦਿਮਾਗ ਨਾਲ ਸੁਣਨਾ ਤੇ ਉਸ ਤੇ ਵਿਚਾਰ ਕਰਨਾ। ਮੈਨੂੰ ਕੋਈ ਵੀ ਲੜਾਈ ਝਗੜਾ ਨਹੀਂ ਚਾਹੀਦਾ। ਬਲਕਾਰ, ਉਹ ਕਾਕਾ, ਪਹਿਲਾਂ ਗੱਲ ਤਾਂ ਦੱਸ ਆਖਰ ਕੀ ਹੈ ਕੀ? ਗੁਰੀ, ਤਾਂ ਠੀਕ ਆ ਫਿਰ ਸੁਣੋ, ਆਪਣੀ ਮੰਮਾ ਵੱਲ ਦੇਖਦੇ ਹੋਏ ਕਹਿਣ ਲੱਗਾ। ਪਰ ਉਸਦੀ ਮੰਮੀ ਨੇ ਉਸ ਨੂੰ ਕੁਝ ਵੀ ਕਹਿਣ ਤੋਂ ਨਾ 'ਚ ਸਿਰ ਹਿਲਾ ਕੇ ਮਨਾ ਕਰ ਰਹੀ ਸੀ। ਗੁਰੀ, ਮਾਸਟਰ ਜੀ, ਗੱਲ ਇਹ ਆ ਕਿ ਮੈਨੂੰ ਵਿਆਹ 'ਚ ਇੱਕ ਕੁੜੀ ਪਸੰਦ ਆ ਗਈ ਆ ਤੇ ਮੈਂ ਸੋਚਿਆ ਹੈ ਮੈਂ ਵਿਆਹ ਉਸ ਦੇ ਨਾਲ ਹੀ ਕਰਵਾਉਣਾ ਹੈ। ਬਲਕਾਰ, ਵਾਹ ਬੇਟਾ ਜੀ, ਇਹ ਤਾਂ ਬਹੁਤ ਚੰਗੀ ਗੱਲ ਆ, ਪਰ ਇਹ ਵੀ ਤਾਂ ਦੱਸੋ ਕੁੜੀ ਹੈ ਕੌਣ, ਉਸ ਦਾ ਨਾਮ ਕੀ ਆ, ਖਾਨਦਾਨ ਕਿਹੜਾ ਏ? ਗੁਰੀ, ਉਸ ਦਾ ਨਾਮ ਜੋਬਨ ਆ ਜੀ, ਜੋਤ ਦੀ ਸਹੇਲੀ ਆ ਤੇ ਇਸੇ ਪਿੰਡ ਦੀ ਰਹਿਣ ਵਾਲੀ ਆ। ਉਸਦੇ ਪਾਪਾ ਬਦਨ ਸਿੰਘ ਜੀ ਤੁਹਾਡੇ ਨਾਲ ਸੀਰੀ ਰਲੇ ਹੋਏ ਹਨ। ਮੈਂ ਉਸਦੇ ਨਾਲ ਵਿਆਹ ਕਰਾਂਗਾ। ਉਸਦੀ ਗੱਲ ਸੁਣ ਕੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਇੰਝ ਝਾਕਣ ਲੱਗੇ ਜਿਵੇਂ ਸਭ ਨੂੰ ਸੱਪ ਸੁੰਘ ਗਿਆ ਹੋਵੇ। ਫਿਰ ਬਲਕਾਰ ਅੱਖਾਂ ਕੱਢਦੇ ਹੋਏ ਕਹਿਣ ਲੱਗਾ, ਤੇਰਾ ਦਿਮਾਗ ਠੀਕ ਆ ਗੁਰਪ੍ਰੀਤ? ਓਏ ਤੂੰ ਇੱਕ ਖੇਤ ਮਜ਼ਦੂਰ ਦੀ ਧੀ ਨੂੰ ਸਾਡੇ ਘਰ ਦੀ ਨੂੰਹ ਬਣਾਉਣਾ ਚਾਹੁੰਦਾ ਏ? ਓਏ ਕਮਲਿਆ, ਸਾਡੀ ਸ਼ਰੀਕੇ ਬਿਰਾਦਰੀ 'ਚ ਕੀ ਇੱਜ਼ਤ ਰਹਿ ਜਾਵੇਗੀ? ਪਹਿਲਾਂ ਜੋ ਕੰਮ ਤੇਰੀ ਮਾਂ ਨੇ ਜਵਾਨੀ ਵੇਲੇ ਕੀਤਾ ਸੀ, ਹੁਣ ਤੂੰ ਵੀ ਉਹੀ ਚੰਨ ਚਾੜ੍ਹਨ ਨੂੰ ਫਿਰਦਾ ਏ। ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ, ਮੇਰੇ ਹੁੰਦਿਆਂ ਮੈਂ ਇਹ ਕੰਮ ਨਹੀਂ ਹੋਣ ਦੇਣਾ। ਤੁਹਾਡਾ ਕੀ ਏ, ਵਿਆਹ ਕਰਵਾ ਕੇ ਤੁਸੀਂ ਤਾਂ ਆਪ ਬਾਹਰ ਵਗ ਜਾਣਾ ਆ, ਪਿੱਛੋਂ ਅਸੀਂ ਲੋਕਾਂ ਦੀਆਂ ਗੱਲਾਂ ਸੁਣੀ ਜਾਈਏ। ਓਏ ਆਪਣੀ ਇੱਜ਼ਤ ਦਾ ਨਹੀਂ ਤਾਂ ਘੱਟੋ ਘੱਟ ਸਾਡੇ ਖਾਨਦਾਨ ਦੀ ਹੀ ਇੱਜ਼ਤ ਦਾ ਖਿਆਲ ਰੱਖ ਲਾ। ਇਹ ਰਿਸ਼ਤਾ ਨਹੀਂ ਹੋਣਾ, ਸਾਡੇ ਵੱਲੋਂ ਕੋਰੀ ਨਾਂਹ ਹੈ, ਇਹ ਗੱਲ ਇੱਥੇ ਹੀ ਖਤਮ। ਗੁਰੀ, ਇੱਕ ਮਿੰਟ ਮਾਸਟਰ ਜੀ, ਜੇ ਗੱਲ ਹੁਣ ਖਾਨਦਾਨ ਦੀ ਇੱਜ਼ਤ ਤੇ ਹੀ ਆ ਗਈ ਆ ਤਾਂ ਮੈਂ ਤੁਹਾਡੇ ਸਭ ਤੋਂ ਕੁਝ ਸਵਾਲ ਪੁੱਛਣਾ ਚਾਹੁੰਦਾ ਆ। ਬਲਕਾਰ, ਨਾ ਓਏ, ਹੁਣ ਤੂੰ ਸਾਨੂੰ ਸਵਾਲ ਜਵਾਬ ਕਰੇਂਗਾ? ਇੰਨੇ ਨੂੰ ਜੋਤ ਦੀ ਭੂਆ ਕਹਿਣ ਲੱਗੀ, ਨਹੀਂ ਵੀਰੇ, ਬੋਲਣ ਦਿਓ ਇਸ ਨੂੰ। ਹਾਂ ਕਾਕਾ ਬੋਲ, ਤੂੰ ਕੀ ਕਹਿਣਾ ਚਾਹੁੰਦਾ ਏ? ਗੁਰੀ, ਭੂਆ ਜੀ, ਕੀ ਤੁਸੀਂ ਮੈਨੂੰ ਸਾਰੀ ਗੱਲ ਦੱਸੋਗੇ? ਜਿੰਦਰ ਵੀਰੇ ਦੀ ਘਰਵਾਲੀ ਜਾਣੀ ਕਿ ਸਾਡੀ ਭਾਬੀ ਜੀ ਦੀ ਕਿਹੜੀ ਜਾਤ ਆ? ਬਲਕਾਰ, ਤੈਨੂੰ ਕੀ, ਜਿਹੜੀ ਮਰਜ਼ੀ ਹੋਵੇ, ਮੈਂ ਤੈਨੂੰ ਦੱਸਾਂ, ਤੂੰ ਗੁਰਪ੍ਰੀਤ ਹੁਣ ਆਪਣੀ ਹੱਦ ਟੱਪ ਰਿਹਾ ਏ। ਗੁਰੀ, ਮਾਸਟਰ ਜੀ, ਮੈਂ ਤਾਂ ਸਿਰਫ ਇੱਕ ਸਵਾਲ ਪੁੱਛਿਆ ਹੈ, ਜੇ ਤੁਸੀਂ ਉਸ ਦਾ ਜਵਾਬ ਨਹੀਂ ਦੇਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਮੈਂ ਇਸ ਦਾ ਜਵਾਬ ਦੇ ਦਿੰਦਾ ਆ। ਸਾਡੀ ਨਵੀਂ ਭਾਬੀ ਵੀ ਉਸੇ ਕਾਸਟ ਦੀ ਆ ਜੋ ਕਾਸਟ ਜੋਬਨ ਦੀ ਆ। ਕਿਉਂ ਮਾਸਟਰ ਜੀ, ਮੈਂ ਠੀਕ ਕਹਿ ਰਿਹਾ ਨਾ? ਉਸੇ ਗੱਲ ਸੁਣ ਕੇ ਬਲਕਾਰ ਨੇ ਨੀਵੀਂ ਪਾ ਲਈ। ਫਿਰ ਗੁਰੀ ਕਹਿਣ ਲੱਗਾ, ਤੁਸੀਂ ਇਹ ਵਿਆਹ ਸਿਰਫ ਇਸ ਲਈ ਕੀਤਾ ਹੈ ਨਾ ਕਿ ਜਿੰਦਰ ਵੀਰ ਵੀ ਬਾਹਰ ਚਲਾ ਜਾਵੇ, ਕਿਉਂਕਿ ਉਸਦੇ 3 ਵਾਰੀ ਆਈਲੈਟਸ ਦੇ ਪੇਪਰ ਦੇਣ ਮਗਰੋਂ ਵੀ ਬਾਹਰ ਜਾਣ ਜੋਗੇ ਬੈਂਡ ਨਹੀਂ ਆਏ। ਕਿਉਂ, ਮੈਂ ਸਹੀ ਕਿਹਾ ਨਾ ਜਿੰਦਰ ਵੀਰੇ? ਉਸੇ ਗੱਲ ਸੁਣ ਕੇ ਜਿੰਦਰ ਨੇ ਵੀ ਨੀਵੀਂ ਪਾ ਲਈ।
ਉਸ ਤੋਂ ਬਾਅਦ ਜੋਤ ਦੀ ਮੰਮੀ ਸ਼ਰਿੰਦਰ ਆਪਣੀ ਭੈਣ ਜਸਵਿੰਦਰ ਕੌਰ ਨੂੰ ਕਹਿਣ ਲੱਗੀ, ਨਾ ਭੈਣੇ, ਤੂੰ ਆਹ ਕੁਝ ਸਿਖਾਇਆ ਹੈ ਇਸ ਨੂੰ? ਵੱਡਿਆਂ ਨਾਲ ਜ਼ੁਬਾਨ ਕਿਵੇਂ ਲੜਾਈ ਦੀ ਆ? ਹੁਣੇ ਇਸ ਦਾ ਆਹ ਹਾਲ ਆ, ਫਿਰ ਕੱਲ੍ਹ ਨੂੰ ਕਿਸੇ ਨੇ ਦੇਖੀ ਆ? ਹੁਣ ਤਾਂ ਗੁਰੀ ਦੀ ਮੰਮੀ ਜੋ ਚੁੱਪ ਪੱਟੀ ਬੈਠੀ ਸੀ ਉਸ ਨੂੰ ਕਹਿਣ ਲੱਗੀ, ਦੇਖ ਭੈਣੇ, ਆਪਣੀ ਵਾਰੀ ਤਾਂ ਤੁਸੀਂ ਪਹਿਲਾਂ ਸਾਨੂੰ ਕੁਝ ਦੱਸੇ ਬਿਨਾਂ ਹੀ ਜਿੰਦਰ ਦਾ ਰਿਸ਼ਤਾ ਦੂਜੀ ਕਾਸਟ 'ਚ ਕਰ ਦਿੱਤਾ ਤੇ ਵਿਆਹ ਵੀ ਕਰ ਦਿੱਤਾ। ਹੁਣ ਗੱਲ ਜਦ ਮੇਰੇ ਪੁੱਤ ਦੀ ਆਈ ਤਾਂ ਤੁਸੀਂ ਸਾਰੇ ਇਹ ਜਾਤ ਪਾਤ ਲੈ ਕੇ ਬੈਠ ਗਏ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ 550 ਸਾਲ ਪਹਿਲਾਂ ਆ ਕੇ ਜਿਨ੍ਹਾਂ ਜਾਤਾਂ ਪਾਤਾਂ ਦੇ ਬੰਧਨਾਂ ਤੋਂ ਆਜ਼ਾਦ ਕਰਵਾਇਆ ਸੀ, ਅਸੀਂ ਅੱਜ ਫੇਰ ਉਹਨਾਂ ਜਾਤਾਂ ਪਾਤਾਂ ਦੇ ਵਹਿਮਾਂ ਭਰਮਾਂ 'ਚ ਫਸ ਗਏ ਹਾਂ। ਤੁਹਾਨੂੰ ਪਤਾ ਆ, ਜਦੋਂ ਅੰਮ੍ਰਿਤ ਛਕਾਇਆ ਜਾਂਦਾ ਆ ਤਾਂ ਸਭ ਨੂੰ ਤਿਆਰ ਅੰਮ੍ਰਿਤ ਦੇ ਵਾਟੇ 'ਚੋਂ ਚੂਲੀ ਛਕਾਈ ਜਾਂਦੀ ਆ। ਅੰਮ੍ਰਿਤ ਵਾਟੇ 'ਚ ਡਿੱਗਦਾ ਹੈ। ਫਿਰ ਸਭ ਨੂੰ ਆਖਿਰ 'ਚ ਬਚਿਆ ਹੋਇਆ ਅੰਮ੍ਰਿਤ ਸੰਗਤ ਨੂੰ ਪਿਲਾਇਆ ਜਾਂਦਾ ਹੈ ਤੇ ਪੰਜ ਪਿਆਰੇ ਵੀ ਇਹ ਵੀ ਕਹਿੰਦੇ ਨੇ ਕਿ ਅੱਜ ਤੋਂ ਤੁਸੀਂ ਦਸ਼ਮੇਸ਼ ਪਿਤਾ ਤੇ ਮਾਤਾ ਸਾਹਿਬ ਕੌਰ ਜੀ ਦੇ ਪੁੱਤਰ ਹੋ, ਤੁਹਾਡੀ ਕੋਈ ਜਾਤ ਪਾਤ ਨਹੀਂ ਆ, ਤੁਸੀਂ ਸਿਰਫ ਸਿੰਘ ਹੋ, ਸਿਰਫ ਉਸ ਅਕਾਲ ਪੁਰਖ ਦੇ ਸਿੰਘ ਹੋ। ਹੁਣ ਤੁਸੀਂ ਮੈਨੂੰ ਦੱਸੋ, ਜਾਤ ਪਾਤ ਕਿੱਥੇ ਰਹਿ ਗਈ? ਉਹਨਾਂ ਦੀਆਂ ਗੱਲਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ, ਪਰ ਅੱਜ ਇਹ ਸਭ ਗੱਲਾਂ ਤੁਹਾਡੇ ਮੂੰਹੋਂ ਸੁਣ ਕੇ ਮੈਨੂੰ ਲੱਗ ਰਿਹਾ ਆ ਜਿਵੇਂ ਅਸੀਂ ਉਸ ਗੁਰੂ ਦੇ ਹੁਕਮ ਅਦੋਲੀ ਕਰ ਰਹੇ ਹੋਈਏ। ਮਾਫ਼ ਕਰਨਾ, ਇਹ ਕੰਮ ਮੇਰੇ ਤੋਂ ਤਾਂ ਨਹੀਂ ਹੋਣਾ। ਬਲਕਾਰ, ਤਾਂ ਫਿਰ ਠੀਕ ਹੈ, ਜੇ ਤੁਸੀਂ ਉਸ ਘਰ ਨਾਲ ਰਿਸ਼ਤਾ ਜੋੜਨਾ ਆ ਤਾਂ ਜੀ ਸਦਕੇ ਜੋੜੋ, ਪਰ ਇਸ ਤੋਂ ਪਹਿਲਾਂ ਸਾਡੇ ਨਾਲ ਆਪਣੇ ਸਾਰੇ ਰਿਸ਼ਤੇ ਨਾਤੇ ਖਤਮ ਕਰਕੇ ਜਾਓ। ਜਸਵਿੰਦਰ, ਮੈਨੂੰ ਪਹਿਲਾਂ ਹੀ ਪਤਾ ਸੀ ਭਾਈ ਸਾਹਿਬ, ਜੋ ਕੁਝ ਮੈਂ ਇੰਨੇ ਸਾਲ ਪਹਿਲਾਂ ਸਿਹਾ ਸੀ ਉਹੀ ਸਭ ਕੁਝ ਮੇਰੇ ਪੁੱਤ ਨੂੰ ਵੀ ਸਹਿਣਾ ਪੈਣਾ ਏ। ਮੈਂ ਤਾਂ ਇਸ ਕਮਲੇ ਨੂੰ ਸਮਝਾਇਆ ਵੀ ਸੀ, ਪਰ ਇਹ ਮੰਨਿਆ ਹੀ ਨਾ। ਚੱਲ ਉੱਠ ਪੁੱਤ, ਆਪਾਂ ਚੱਲੀਏ। ਉਸ ਟਾਈਮ ਮੈਨੂੰ ਸਮਝਣ ਵਾਲਾ ਵੀ ਕੋਈ ਨਹੀਂ ਸੀ ਤੇ ਸ਼ਾਇਦ ਇਸ ਟਾਈਮ ਤੈਨੂੰ ਸਮਝਣ ਵਾਲਾ ਵੀ ਕੋਈ ਨਹੀਂ ਆ। ਜਦ ਉਹ ਦੋਵੇਂ ਉੱਠ ਕੇ ਬਾਹਰ ਨੂੰ ਜਾਣ ਲੱਗੇ ਤਾਂ ਬਲਕਾਰ ਕਹਿਣ ਲੱਗਾ, ਜਸਵਿੰਦਰ ਕੁਰੇ, ਦੇਖ ਲਾ, ਅੱਜ ਤੁਸੀਂ ਇਸ ਘਰ ਦੇ ਦਰਵਾਜ਼ੇ ਆਪਣੇ ਹੱਥ ਹੀ ਬੰਦ ਕਰਕੇ ਜਾ ਰਹੇ ਹੋ। ਕੱਲ੍ਹ ਜੇ ਕੋਈ ਲੋੜ ਪਈ ਤਾਂ ਮੈਂ ਇਹ ਦਰ ਤੈਨੂੰ ਬੰਦ ਹੋਇਆ ਮਿਲੇਗਾ। ਜਸਵਿੰਦਰ, ਕੋਈ ਗੱਲ ਨਹੀਂ ਭਾਈ ਸਾਹਿਬ, ਹੁਣ ਤਾਂ ਮੈਨੂੰ ਇਹ ਸਭ ਦੀ ਆਦਤ ਜਿਹੀ ਹੋ ਗਈ ਆ। ਫਿਰ ਗੁਰੀ ਤੇ ਉਸਦੀ ਮਾਂ ਆਪਣੇ ਕਮਰੇ 'ਚ ਆਏ ਤੇ ਆਪਣਾ ਸਮਾਨ ਪੈਕ ਕੀਤਾ ਤੇ ਚੱਕ ਕੇ ਬਾਹਰ ਨੂੰ ਆ ਗਏ। ਕਿਸੇ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਘਰ ਤੋਂ ਬਾਹਰ ਆ ਕੇ ਗੁਰੀ ਨੇ ਜਦ ਟੈਕਸੀ ਵਾਲੇ ਨੂੰ ਬੁਲਾਇਆ ਤਾਂ ਉਸਦੀ ਬੇਬੇ ਕਹਿਣ ਲੱਗੀ, ਪੁੱਤ, ਮੈਨੂੰ ਮੇਰੀ ਹੋਣ ਵਾਲੀ ਨੂੰਹ ਨਾਲ ਨਹੀਂ ਮਿਲਾਏਂਗਾ? ਆਪਣੀ ਬੇਬੇ ਦੀ ਗੱਲ ਸੁਣ ਕੇ ਗੁਰੀ ਖੁਸ਼ ਹੋ ਗਿਆ ਤੇ ਗੱਡੀ 'ਚ ਸਮਾਨ ਰੱਖਦੇ ਕਹਿਣ ਲੱਗਾ, ਕਿਉਂ ਨਹੀਂ ਬੇਬੇ, ਜ਼ਰੂਰ। ਫਿਰ ਗੁਰੀ ਡਰਾਈਵਰ ਨੂੰ ਕਹਿ ਕੇ ਗੱਡੀ ਜੋਬਨ ਦੇ ਘਰ ਵੱਲ ਨੂੰ ਪਾ ਲਈ। ਜਦ ਜੋਬਨ ਦੇ ਘਰ ਦੇ ਬਾਹਰ ਆ ਕੇ ਗੱਡੀ ਰੁਕੀ ਤਾਂ ਉਸਦੀ ਜੋਬਨ ਵਿਹੜੇ 'ਚ ਝਾੜੂ ਲਗਾ ਰਹੀ ਸੀ।
ਗੱਡੀ 'ਚੋਂ ਗੁਰੀ ਤੇ ਉਸਦੀ ਮਾਂ ਨੂੰ ਉਤਰਦੇ ਦੇਖ ਕੇ ਉਹ ਫਟਾਫਟ ਅੰਦਰ ਨੂੰ ਭੱਜੀ ਤੇ ਆਪਣੀ ਚੁੰਨੀ ਚੱਕਦੇ ਹੋਏ ਰਸੋਈ 'ਚ ਜਾ ਕੇ ਕਹਿਣ ਲੱਗੀ, ਬੇਬੇ, ਬਾਹਰ ਕੋਈ ਆਇਆ ਹੈ। ਬੇਬੇ, ਪੁੱਤ ਕੌਣ ਆਇਆ ਹੈ ਇੰਨੀ ਸਵੇਰੇ ਸਵੇਰੇ? ਕਹਿ ਕੇ ਉਹ ਜਦ ਬਾਹਰ ਆਈ ਤਾਂ ਗੁਰੀ ਤੇ ਉਸਦੀ ਬੇਬੇ ਵਿਹੜੇ 'ਚ ਖੜ੍ਹੇ ਸਨ। ਦੋਵਾਂ ਨੇ ਹੱਥ ਜੋੜ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤਾਂ ਜੋਬਨ ਦੀ ਮੰਮੀ ਵੀ ਹੱਥ ਜੋੜਦੇ ਹੋਏ ਕਹਿਣ ਲੱਗੀ, ਸਰਦਾਰਨੀ ਜੀ, ਤੁਸੀਂ, ਉਹ ਵੀ ਸਵੇਰੇ ਸਵੇਰੇ ਸਾਡੇ ਘਰ, ਸਭ ਸੁੱਖ ਤਾਂ ਹੈ ਨਾ? ਫਿਰ ਗੁਰੀ ਦੀ ਮੰਮੀ ਕਹਿਣ ਲੱਗੀ, ਹਾਂਜੀ, ਸਭ ਸੁੱਖ ਸਾਂਦ ਆ ਭੈਣ ਜੀ, ਮੈਂ ਤੁਹਾਡੇ ਦਰ ਤੇ ਤੁਹਾਡੇ ਤੋਂ ਤੁਹਾਡੀ ਬਹੁਤ ਹੀ ਪਿਆਰੀ ਤੇ ਕੀਮਤੀ ਚੀਜ਼ ਮੰਗਣ ਆਈ ਹਾਂ। ਇੰਨੇ ਨੂੰ ਬਚਨ ਸਿੰਘ ਵੀ ਮੱਝਾਂ ਨੂੰ ਪੱਠੇ ਪਾ ਕੇ ਕੱਪੜੇ ਝਾੜਦਾ ਹੋਇਆ ਆ ਕੇ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਭੈਣ ਜੀ। ਇਸ ਤੇ ਉਹਨਾਂ ਦੋਨਾਂ ਨੇ ਵੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਉਸ ਤੋਂ ਬਾਅਦ ਗੁਰੀ ਦੀ ਮੰਮੀ ਕਹਿਣ ਲੱਗੀ, ਭਾਈ ਸਾਹਿਬ, ਅਸੀਂ ਇੱਕ ਬੇਨਤੀ ਲੈ ਕੇ ਤੁਹਾਡੇ ਕੋਲ ਆਏ ਹਾਂ। ਬਚਨ, ਹਾਂਜੀ ਦੱਸੋ। ਭਾਈ ਸਾਹਿਬ, ਮੈਂ ਆਪਣੇ ਪੁੱਤ ਲਈ ਤੁਹਾਡੀ ਧੀ ਜੋਬਨ ਦਾ ਰਿਸ਼ਤਾ ਮੰਗਣ ਆਈ ਹਾਂ। ਉਸ ਦੀ ਗੱਲ ਸੁਣ ਕੇ ਬਚਨ ਤੇ ਕਰਮੋ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ। ਫਿਰ ਜੋਬਨ ਦੀ ਮੰਮੀ ਕਹਿਣ ਲੱਗੀ, ਸਰਦਾਰਨੀ ਜੀ, ਤੁਸੀਂ ਕਿਤੇ ਸਾਡੇ ਗਰੀਬਾਂ ਨਾਲ ਮਜ਼ਾਕ ਤਾਂ ਨਹੀਂ ਕਰ ਰਹੇ ਨਾ? ਕਿੱਥੇ ਤੁਸੀਂ ਮਹਿਲਾਂ 'ਚ ਰਹਿਣ ਵਾਲੇ, ਕਿੱਥੇ ਅਸੀਂ ਆਹ ਛੋਟੇ ਜਿਹੇ ਘਰਾਂ 'ਚ ਰਹਿਣ ਵਾਲੇ। ਤਾਂ ਗੁਰੀ ਦੀ ਮੰਮੀ ਕਹਿਣ ਲੱਗੀ, ਨਹੀਂ ਭੈਣ ਜੀ, ਅਸੀਂ ਕੋਈ ਮਜ਼ਾਕ ਨਹੀਂ ਕਰ ਰਹੇ। ਬਚਨੋ, ਤੁਸੀਂ ਖੜ੍ਹੇ ਕਿਉਂ ਜੀ, ਆਓ ਬੈਠੋ। ਕਹਿ ਕੇ ਉਸਨੇ ਮੰਜਾ ਡਾਹਿਆ ਤੇ ਉਹ ਦੋਵੇਂ ਫਿਰ ਮੰਜੇ ਤੇ ਬੈਠ ਗਏ। ਬਚਨੋ, ਅੱਜ ਤਾਂ ਜੀ ਬਾਹਲਾ ਹੀ ਭਾਗਾਂ ਵਾਲਾ ਦਿਨ ਚੜ੍ਹਿਆ ਸੀ, ਅਸੀਂ ਤਾਂ ਕਦੇ ਇਹ ਸਭ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਉਸ ਤੋਂ ਬਾਅਦ ਗੁਰੀ ਦੀ ਮੰਮੀ ਕਹਿਣ ਲੱਗੀ, ਹਾਂਜੀ ਭੈਣ ਜੀ, ਤੁਸੀਂ ਫਿਰ ਕੀ ਸੋਚਿਆ ਇਸ ਰਿਸ਼ਤੇ ਲਈ? ਬਚਨ, ਭੈਣ ਜੀ, ਇਹੋ ਜਿਹਾ ਰਿਸ਼ਤਾ ਜੇ ਅਸੀਂ ਚਿਰਾਗ ਲੈ ਕੇ ਵੀ ਲੱਭਾਂਗੇ ਨਾ, ਤਾਂ ਵੀ ਸਾਨੂੰ ਨਹੀਂ ਮਿਲਣਾ। ਪਰ ਇਸ ਰਿਸ਼ਤੇ ਲਈ ਹਾਂ ਕਰਨ ਤੋਂ ਪਹਿਲਾਂ ਮੈਂ ਮੇਰੀ ਧੀ ਦੀ ਵੀ ਰਜ਼ਾਮੰਦੀ ਜਾਣਨਾ ਚਾਹੁੰਦਾ ਹਾਂ। ਇਸ ਤੇ ਗੁਰੀ ਦੀ ਮੰਮੀ ਕਹਿਣ ਲੱਗੀ, ਹਾਂਜੀ ਹਾਂਜੀ ਭਾਈ ਸਾਹਿਬ, ਕਿਉਂ ਨਹੀਂ, ਬੱਚਿਆਂ ਦੀ ਸਹਿਮਤੀ ਤਾਂ ਪਹਿਲਾਂ ਆ, ਤੁਸੀਂ ਆਪਣੀ ਧੀ ਨੂੰ ਪੁੱਛ ਲਓ। ਫਿਰ ਕਰਮੋ ਉੱਠ ਕੇ ਅੰਦਰ ਜਾ ਕੇ ਜੋਬਨ ਨੂੰ ਪੁੱਛਣ ਲੱਗੀ, ਧੀਏ, ਉਹ ਅਮਰੀਕਾ ਵਾਲੇ ਤੇਰਾ ਰਿਸ਼ਤਾ ਮੰਗਣ ਆਏ ਨੇ, ਜੇ ਤੈਨੂੰ ਇਹ ਰਿਸ਼ਤਾ ਮਨਜ਼ੂਰ ਆ ਤਾਂ ਅਸੀਂ ਇਸ ਰਿਸ਼ਤੇ ਲਈ ਹਾਂ ਕਰ ਦਈਏ? ਆਪਣੀ ਬੇਬੇ ਦੀ ਗੱਲ ਸੁਣ ਕੇ ਜੋਬਨ ਨੇ ਸੰਗਦੀ ਹੋਈ ਨੇ ਹਾਂ 'ਚ ਸਿਰ ਹਿਲਾਇਆ ਤੇ ਨੀਵੀਂ ਪਾ ਲਈ। ਕਰਮੋ ਨੇ ਜੋਬਨ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾਇਆ ਤੇ ਫਿਰ ਉਹ ਬਾਹਰ ਆ ਕੇ ਕਹਿਣ ਲੱਗੀ, ਭੈਣ ਜੀ, ਸਾਨੂੰ ਇਹ ਰਿਸ਼ਤਾ ਮਨਜ਼ੂਰ ਆ। ਇਸ ਤੇ ਗੁਰੀ ਦੀ ਮੰਮੀ ਕਹਿਣ ਲੱਗੀ, ਭੈਣ ਜੀ, ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਏ, ਬਹੁਤ ਬਹੁਤ ਵਧਾਈਆਂ ਹੋਣ ਜੀ ਤੁਹਾਨੂੰ। ਕਰਮੋ, ਸਵਾ ਵਧਾਈਆਂ ਹੋਣ ਭੈਣ ਜੀ ਤੁਹਾਨੂੰ ਵੀ। ਭੈਣ ਜੀ, ਹੁਣ ਸਾਨੂੰ ਸਾਡੀ ਹੋਣ ਵਾਲੀ ਨੂੰਹ ਨਾਲ ਤਾਂ ਮਿਲਵਾ ਦਿਓ। ਫਿਰ ਗੁਰੀ ਦੀ ਮੰਮੀ ਕਹਿਣ ਲੱਗੀ, ਕਰਮੋ, ਹਾਂਜੀ ਹਾਂਜੀ, ਕਿਉਂ ਨਹੀਂ ਜੀ, ਆ ਜਾਓ ਮੇਰੇ ਨਾਲ, ਕਹਿ ਕੇ ਉਹ ਉਹਨਾਂ ਨੂੰ ਨਾਲ ਲੈ ਕੇ ਅੰਦਰ ਨੂੰ ਚੱਲ ਪਈ। ਜੋਬਨ ਧੀਏ, ਆਹ ਦੇਖ ਤੈਨੂੰ ਮਿਲਣ ਕੌਣ ਆਇਆ ਏ, ਕਰਮੋ ਕਹਿਣ ਲੱਗੀ। ਜਦ ਜੋਬਨ ਉੱਠ ਕੇ ਦਰਵਾਜ਼ੇ 'ਚ ਆਈ ਤਾਂ ਗੁਰੀ ਤੇ ਉਸਦੀ ਬੇਬੇ ਨੂੰ ਨਾਲ ਦੇਖ ਕੇ ਉਸਨੇ ਸਿਰ ਤੇ ਚੁੰਨੀ ਸਹੀ ਕਰਕੇ ਲਈ ਤੇ ਆ ਕੇ ਆਪਣੀ ਮੰਮੀ ਦੇ ਪੈਰੀਂ ਹੱਥ ਲਾਇਆ। ਮੰਮੀ ਨੇ ਉਸ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ। ਫਿਰ ਗੁਰੀ ਨੂੰ ਦੇਖ ਕੇ ਸੰਗਦੀ ਹੋਈ ਨੇ ਨੀਵੀਂ ਪਾ ਲਈ। ਥੋੜ੍ਹੀ ਬਹੁਤ ਗੱਲਬਾਤ ਪਿੱਛੋਂ ਜਦ ਫਿਰ ਉਹ ਸਾਰੇ ਬਾਹਰ ਜਾਣ ਲੱਗੇ ਤਾਂ ਗੁਰੀ ਕਹਿਣ ਲੱਗਾ, ਮੰਮਾ ਤੁਸੀਂ ਜਾਓ, ਮੈਂ ਕੁਝ ਗੱਲ ਕਰਨੀ ਆ ਜੋਬਨ ਨਾਲ। ਫਿਰ ਜਦੋਂ ਉਹ ਸਾਰੇ ਬਾਹਰ ਆ ਗਏ ਤਾਂ ਸੰਗਦੀ ਹੋਈ ਜੋਬਨ ਦਾ ਚਿਹਰਾ ਉਤਾਂਹ ਨੂੰ ਚੁੱਕਦੇ ਹੋਏ ਗੁਰੀ ਕਹਿਣ ਲੱਗਾ, ਜੋਬਨ ਤੈਨੂੰ ਪਤਾ ਆ ਤੇਰੇ ਮੁਖੜੇ ਤੇ ਸੰਗ ਸ਼ਰਮ ਕਿੰਨੀ ਜੱਚਦੀ ਆ, ਬਸ ਤੂੰ ਸਾਰੀ ਉਮਰ ਆ ਸੰਗ ਸ਼ਰਮ ਦਾ ਪਰਦਾ ਪਾ ਕੇ ਰੱਖੀਂ। ਜੋਬਨ ਨੇ ਹਲਕਾ ਜਿਹਾ ਹਾਂ 'ਚ ਸਿਰ ਹਿਲਾਇਆ। ਫਿਰ ਗੁਰੀ ਕਹਿਣ ਲੱਗਾ, ਦੇਖਿਆ ਫਿਰ ਮੈਂ ਕਿਹਾ ਸੀ ਨਾ, ਮੇਰੀ ਜ਼ਿੰਦਗੀ 'ਚ ਜੇ ਕੋਈ ਆਏਗਾ ਨਾ ਤਾਂ ਉਹ ਸਿਰਫ ਤੁਸੀਂ ਹੀ ਹੋਵੋਗੇ। ਜੋਬਨ, ਗੁਰੀ ਮੈਨੂੰ ਤਾਂ ਹਲੇ ਵੀ ਇਹ ਸਭ ਕੁਝ ਸੁਪਨੇ ਵਰਗਾ ਲੱਗ ਰਿਹਾ ਆ, ਡਰ ਲੱਗਦਾ ਹੈ ਕਿਤੇ ਅੱਖ ਖੁੱਲ੍ਹਣ ਤੇ ਇਹ ਸੁਪਨਾ ਟੁੱਟ ਹੀ ਨਾ ਜਾਵੇ। ਗੁਰੀ, ਕਮਲੀਏ ਕੁਝ ਸੁਪਨੇ ਸੱਚ ਵੀ ਹੁੰਦੇ ਨੇ, ਵੈਸੇ ਮੈਂ ਨਾ ਤੇਰੇ ਲਈ ਕੁਝ ਲੈ ਕੇ ਆਇਆ ਹਾਂ। ਜੋਬਨ, ਕੀ ਲੈ ਕੇ ਆਏ ਹੋ, ਲਿਆਓ ਦਿਖਾਓ ਤਾਂ ਸਹੀ। ਗੁਰੀ, ਲੈ ਐਵੇਂ ਥੋੜ੍ਹਾ, ਪਹਿਲਾਂ ਤੁਸੀਂ ਆਪਣੀਆਂ ਅੱਖਾਂ ਬੰਦ ਕਰੋ। ਜੋਬਨ, ਹਾਂ ਮੈਂ ਨਹੀਂ, ਤੁਸੀਂ ਜੇ ਕੋਈ ਐਵੇਂ ਉਲਟੀ ਪੁਲਟੀ ਸ਼ਰਾਰਤ ਕੀਤੀ ਤਾਂ ਫੇਰ? ਗੁਰੀ, ਲੈ ਯਾਰ ਮੇਰੇ ਤੇ ਭਰੋਸਾ ਨਹੀਂ। ਜੋਬਨ, ਠੀਕ ਆ ਜੀ ਆ ਲਓ, ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਫਿਰ ਗੁਰੀ ਨੇ ਆਪਣੀ ਜੇਬ 'ਚੋਂ ਆਈਫੋਨ ਕੱਢ ਕੇ ਉਸਦੇ ਹੱਥ 'ਤੇ ਰੱਖਦਿਆਂ ਕਹਿਣ ਲੱਗਾ, ਹਾਂਜੀ ਹੁਣ ਫਿਰ ਆਪਣੀਆਂ ਅੱਖਾਂ ਖੋਲ੍ਹੋ। ਜਦ ਜੋਬਨ ਨੂੰ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਆਪਣੇ ਹੱਥ 'ਤੇ ਆਈਫੋਨ ਦਾ ਡੱਬਾ ਪਿਆ ਦੇਖ ਕੇ ਕਹਿਣ ਲੱਗੀ, ਹਾਂ ਆਈਫੋਨ, ਜੇ ਦੇਣਾ ਹੀ ਸੀ ਤਾਂ ਕੋਈ ਸਸਤਾ ਜਿਹਾ ਫੋਨ ਦੇ ਦਿੰਦੇ ਭਲਾ, ਇੰਨਾ ਮਹਿੰਗਾ ਫੋਨ ਦੇਣ ਦੀ ਕੀ ਲੋੜ ਸੀ? ਵੈਸੇ ਵੀ ਮਹਿੰਗੀਆਂ ਚੀਜ਼ਾਂ ਵਰਤੀਆਂ ਘੱਟ ਤੇ ਸਾਂਭੀਆਂ ਜ਼ਿਆਦਾ ਜਾਂਦੀਆਂ ਨੇ। ਗੁਰੀ, ਕਮਲੀਏ ਮੇਰੀ ਜ਼ਿੰਦਗੀ ਦਾ ਹੁਣ ਤੂੰ ਵੀ ਇੱਕ ਹਿੱਸਾ ਹੋ ਤੇ ਮੇਰੀ ਜਾਨ ਇਸ ਦੁਨੀਆ ਦੀਆਂ ਸਭ ਤੋਂ ਬੈਸਟ ਚੀਜ਼ਾਂ ਡਿਜ਼ਰਵ ਕਰਦੀ ਆ। ਮੈਂ ਆਪਣੀ ਇਸ ਜ਼ਿੰਦਗੀ 'ਚ ਨਾ ਹਮੇਸ਼ਾ ਹੀ ਤੁਹਾਨੂੰ ਸਭ ਕੁਝ ਬੈਸਟ ਦੇਣ ਦੀ ਕੋਸ਼ਿਸ਼ ਕਰਾਂਗਾ। ਜੋਬਨ, ਗੁਰੀ ਨਾ ਤਾਂ ਮੇਰੇ ਇੰਨੇ ਮਹਿੰਗੇ ਚਾਅ ਆ, ਨਾ ਹੀ ਇੰਨੇ ਵੱਡੇ ਸ਼ੌਂਕ, ਮੇਰੀ ਤਾਂ ਬਸ ਛੋਟੀ ਜਿਹੀ ਦੁਨੀਆ ਆ, ਮੈਂ ਇਸ ਦੇ ਵਿੱਚ ਹੀ ਬਹੁਤ ਖੁਸ਼ ਹਾਂ। ਤੁਸੀਂ ਬਸ ਵਿਆਹ ਤੋਂ ਬਾਅਦ ਮੈਨੂੰ ਹਮੇਸ਼ਾ ਆਪਣੇ ਸੀਨੇ ਨਾਲ ਲਗਾ ਕੇ ਰੱਖਿਓ, ਮੇਰੇ ਲਈ ਇੰਨਾ ਹੀ ਬਹੁਤ ਆ।
ਗੁਰੀ, ਤੂੰ ਹੁਣ ਕੋਈ ਫਿਕਰ ਨਾ ਕਰੀਂ, ਅਸੀਂ ਬਹੁਤ ਹੀ ਜਲਦ ਤੈਨੂੰ ਵਿਆਹ ਕੇ ਆਪਣੇ ਨਾਲ ਲੈ ਜਾਣਾ ਆ। ਮੈਨੂੰ ਇੱਕ ਗੱਲ ਦੱਸ, ਤੇਰਾ ਪਾਸਪੋਰਟ ਬਣਿਆ ਆ ਜਾਂ ਨਹੀਂ? ਜੋਬਨ, ਮੈਂ ਪਾਸਪੋਰਟ ਬਣਾ ਕੇ ਕੀ ਕਰਨਾ ਆ, ਕਦੇ ਲੋੜ ਹੀ ਨਹੀਂ ਪਈ। ਗੁਰੀ, ਹੁਣ ਤੂੰ ਇੱਕ ਕੰਮ ਕਰ, ਮੈਨੂੰ ਆਪਣੇ ਸਾਰੇ ਡਾਕੂਮੈਂਟਸ ਦੇ ਦੇ, ਮੈਂ ਤੇਰਾ ਪਾਸਪੋਰਟ ਅਪਲਾਈ ਕਰਨਾ ਆ। ਜੋਬਨ ਨੇ ਫਿਰ ਟਰੰਕ 'ਚੋਂ ਆਪਣੇ ਸਾਰੇ ਡਾਕੂਮੈਂਟਸ ਦੀ ਫਾਈਲ ਲਿਆ ਕੇ ਗੁਰੀ ਨੂੰ ਫੜਾ ਦਿੱਤੀ। ਗੁਰੀ, ਚੰਗਾ ਜੋਬਨ, ਆਪਣਾ ਖਿਆਲ ਰੱਖੀਂ, ਮੇਰਾ ਨੰਬਰ ਫੋਨ 'ਚ ਸੇਵ ਆ, ਜਦ ਵੀ ਲੋੜ ਪਏ ਨਾ ਤਾਂ ਫੋਨ ਕਰ ਲੈਣਾ, ਮੈਂ ਛੇਤੀ ਹੀ ਦੁਬਾਰਾ ਮੁੜ ਕੇ ਆਵਾਂਗਾ। ਜੋਬਨ, ਤੁਸੀਂ ਚੱਲੇ ਵੀ, ਉਹ ਵੀ ਇੰਨੀ ਜਲਦੀ? ਗੁਰੀ, ਕੀ ਕਰੀਏ ਜੀ, ਜੇ ਜਾਊਂਗਾ ਤਾਂ ਹੀ ਵਾਪਸ ਆਊਂਗਾ ਤੁਹਾਨੂੰ ਮਿਲਣ। ਹੁਣ ਇੱਕ ਪਿਆਰੀ ਜਿਹੀ ਜੱਫੀ ਤਾਂ ਦੇ ਦਿਓ। ਜੋਬਨ ਘਬਰਾਉਂਦੇ ਹੋਏ ਕਹਿਣ ਲੱਗੀ, ਮੈਂ ਨਹੀਂ ਜੀ, ਮੈਨੂੰ ਸੰਗ ਲੱਗਦੀ ਆ, ਨਾਲੇ ਜੇ ਆ ਗਿਆ ਫਿਰ? ਗੁਰੀ, ਲੈ ਤੁਸੀਂ ਤਾਂ ਐਵੇਂ ਹੀ ਘਬਰਾਈ ਜਾ ਰਹੇ ਹੋ, ਕੋਈ ਨਹੀਂ ਆਉਂਦਾ। ਫਿਰ ਜੋਬਨ ਸੰਗਦੀ ਹੋਈ ਗੁਰੀ ਕੋਲ ਆਈ ਤਾਂ ਨਜ਼ਰ ਝੁਕਾ ਕੇ ਖੜ੍ਹ ਗਈ। ਫਿਰ ਗੁਰੀ ਨੇ ਅੱਗੇ ਵਧ ਕੇ ਉਸ ਨੂੰ ਆਪਣੀਆਂ ਬਾਹਾਂ 'ਚ ਭਰ ਲਿਆ। ਦੋਵਾਂ ਲਈ ਸੱਚੇ ਪਿਆਰ ਦਾ ਇਹ ਇੱਕ ਬਹੁਤ ਹੀ ਖੂਬਸੂਰਤ ਤੇ ਪਿਆਰ ਭਰਿਆ ਅਹਿਸਾਸ ਸੀ, ਜਿਸ ਨੂੰ ਉਹ ਦੋਵੇਂ ਅੱਖਾਂ ਬੰਦ ਕਰਕੇ ਮਾਣ ਰਹੇ ਸਨ। ਜਦ ਗੁਰੀ ਦੀ ਬੇਬੇ ਨੇ ਉਸ ਨੂੰ ਆਵਾਜ਼ ਮਾਰੀ ਤਾਂ ਜੋਬਨ ਜਲਦੀ ਨਾਲ ਆਪਣਾ ਆਪ ਛੁਡਾਉਂਦੇ ਹੋਏ ਕਹਿਣ ਲੱਗੀ, ਮੰਮੀ ਜੀ ਤੁਹਾਨੂੰ ਬੁਲਾ ਰਹੇ ਆ। ਗੁਰੀ, ਇੱਕ ਮਿੰਟ ਜੀ। ਫਿਰ ਉਸਦੇ ਹੱਥੋਂ ਫੋਨ ਵਾਲਾ ਡੱਬਾ ਲੈ ਕੇ ਖੋਲ੍ਹਿਆ ਤੇ ਫੋਨ ਔਨ ਕਰਕੇ ਕਹਿਣ ਲੱਗਾ, ਮੇਰੇ ਨੇੜੇ ਆਓ ਤੇ ਆਪਣਾ ਹੱਥ ਮੇਰੇ ਮੋਢੇ ਤੇ ਰੱਖੋ। ਜੋਬਨ ਨੇ ਸੰਗਦੀ ਨੇ ਆਪਣੀ ਬਾਂਹ ਉਸਦੇ ਨੇੜੇ ਆ ਕੇ ਮੋਢੇ ਤੇ ਰੱਖੀ ਤਾਂ ਗੁਰੀ ਕਹਿਣ ਲੱਗਾ, ਹੁਣ ਇੱਕ ਪਿਆਰੀ ਜਿਹੀ ਸਮਾਈਲ ਦਿਓ। ਕਹਿ ਕੇ ਉਸਨੇ ਦੋਨਾਂ ਦੀ ਮੁਸਕਰਾਉਂਦਿਆਂ ਦੀ ਪਿਕ ਕਲਿੱਕ ਕਰ ਲਈ। ਫਿਰ ਜੋਬਨ ਦੀ ਇਕੱਲੀ ਦੀ ਇੱਕ ਪਿਕ ਆਪਣੇ ਫੋਨ 'ਚ ਲੈ ਲਈ ਤੇ ਗੁਰੀ ਫਿਰ ਉਸ ਦਾ ਹੱਥ ਚੁੰਮਦੇ ਹੋਏ ਕਹਿਣ ਲੱਗਾ, ਜੋਬਨ, ਮੇਰੇ ਹੁੰਦਿਆਂ ਹੁਣ ਤੂੰ ਕੋਈ ਫਿਕਰ ਨਾ ਕਰੀਂ, ਠੀਕ ਆ? ਹੁਣ ਤੁਸੀਂ ਮੇਰੀ ਅਮਾਨਤ ਹੋ। ਚੰਗਾ ਮੈਂ ਚੱਲਦਾ ਆਂ। ਕਹਿ ਕੇ ਜਦ ਗੁਰੀ ਬਾਹਰ ਜਾਣ ਲੱਗਾ ਤਾਂ ਜੋਬਨ ਦੀ ਅੱਖ ਭਰ ਆਈ ਤੇ ਉਹ ਜਲਦੀ ਨਾਲ ਆਪਣੇ ਹੰਝੂ ਪੂੰਝਦੀ ਹੋਈ ਦਰਵਾਜ਼ੇ ਦੇ ਓਹਲੇ ਹੋ ਕੇ ਗੁਰੀ ਨੂੰ ਜਾਂਦੇ ਹੋਏ ਨੂੰ ਦੇਖਣ ਲੱਗੀ। ਫਿਰ ਗੁਰੀ ਦੀ ਮੰਮੀ ਅੰਦਰ ਉਸਦੇ ਕੋਲ ਆਈ ਤੇ ਗਲ ਨਾਲ ਲਾ ਕੇ ਪਿਆਰ ਦਿੰਦਿਆਂ ਕਹਿਣ ਲੱਗੀ, ਧੀਏ, ਅਸੀਂ ਇੱਥੇ ਹੀ ਹਲੇ ਨਹੀਂ ਕਿਤੇ ਜਾ ਰਹੇ, ਜਦ ਵੀ ਜਾਵਾਂਗੇ ਨਾ ਤਾਂ ਤੈਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਫਿਰ ਆਪਣੇ ਪਰਸ 'ਚੋਂ ਪੈਸੇ ਕੱਢ ਕੇ ਉਸਦੇ ਹੱਥ 'ਤੇ ਰੱਖਦਿਆਂ ਕਹਿਣ ਲੱਗੀ, ਆ ਲੈ ਫੜ ਧੀਏ, ਸ਼ਗਨ ਸਮਝ ਕੇ ਰੱਖ ਲਾ। ਜੋਬਨ, ਪਰ ਮੰਮੀ ਜੀ, ਇਹ ਤਾਂ ਬਹੁਤ ਜ਼ਿਆਦਾ ਆ, ਘੱਟ ਕਰ ਦਿਓ। ਮੰਮੀ, ਉਹ ਕੋਈ ਗੱਲ ਨਹੀਂ ਧੀਏ, ਰੱਖ ਲਾ, ਸੁੱਖ ਨਾਲ ਕੱਲਾ ਕੱਲਾ ਤਾਂ ਮੇਰਾ ਪੁੱਤ ਆ, ਹੁਣ ਮੈਂ ਸਾਰੇ ਚਾਅ ਤੇ ਰੀਝਾਂ ਆਪਣੀ ਨੂੰਹ ਤੇ ਹੀ ਪੂਰੀਆਂ ਕਰਨੀਆਂ ਨੇ। ਕਹਿ ਕੇ ਉਸਦਾ ਸਿਰ ਪਲੂਸਿਆ। ਫਿਰ ਉਹ ਵੀ ਕੁਝ ਦੇਰ ਬਾਅਦ ਬਾਹਰ ਨੂੰ ਚੱਲ ਪਏ। ਸਭ ਤੋਂ ਵਿਦਾ ਲੈ ਕੇ ਉਹ ਬਾਹਰ ਆ ਕੇ ਗੱਡੀ 'ਚ ਬੈਠ ਕੇ ਆਪਣੇ ਘਰ ਵੱਲ ਨੂੰ ਚੱਲ ਪਏ।
ਉਹਨਾਂ ਦੇ ਜਾਣ ਤੋਂ ਜੋਬਨ ਦੇ ਬੇਬੇ ਬਾਪੂ ਉਸ ਦੇ ਕੋਲ ਕਮਰੇ 'ਚ ਆਏ ਤਾਂ ਕਰਮੋ ਕਹਿਣ ਲੱਗੀ, ਦੇਖ ਲੈ ਧੀਏ, ਸਭ ਕਿਸਮਤ ਦੀਆਂ ਖੇਡਾਂ ਆ। ਕਿੱਥੇ ਅਸੀਂ ਤੇਰੇ ਲਈ ਸਾਡੇ ਵਰਗਾ ਪਰਿਵਾਰ ਲੱਭ ਰਹੇ ਸੀ, ਕਿੱਥੇ ਅੱਜ ਗੁਰੂ ਮਹਾਰਾਜ ਨੇ ਆਪੇ ਹੀ ਇੰਨੇ ਵਧੀਆ ਤੇ ਵੱਡੇ ਪਰਿਵਾਰ ਨੂੰ ਖੁਦ ਸਾਡੇ ਘਰ ਭੇਜਿਆ ਤੇਰਾ ਰਿਸ਼ਤਾ ਮੰਗਣ ਲਈ। ਬਚਨ, ਸੱਚੀ ਗੱਲ ਆ, ਉਸ ਵਾਹਿਗੁਰੂ ਨੇ ਤਾਂ ਸਾਡੇ ਗਰੀਬਾਂ ਦੀ ਬਹੁਤ ਹੀ ਨੇੜੇ ਹੋ ਕੇ ਸੁਣੀ ਆ। ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੀ ਧੀ ਵਿਆਹ ਕਰਵਾ ਕੇ ਅਮਰੀਕਾ ਜਾਵੇਗੀ। ਸੱਚ ਹੀ ਕਹਿੰਦੇ ਆ, ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਆ, ਬਸ ਬੰਦੇ ਨੂੰ ਹੀ ਸਬਰ ਨਹੀਂ ਆਉਂਦਾ। ਹੁਣ ਤੂੰ ਧੀਏ ਸਿਆਣੀ ਧੀ ਬਣ ਕੇ ਜਾ ਕੇ ਆਪਣਾ ਘਰ ਪਰਿਵਾਰ ਸੰਭਾਲੀਂ, ਦੇਖੀਂ ਕਿਸੇ ਨੂੰ ਸ਼ਿਕਾਇਤ ਦਾ ਕਦੇ ਮੌਕਾ ਨਾ ਦਈਂ। ਕਹਿ ਕੇ ਬਚਨ ਨੇ ਉਸਦਾ ਪਿਆਰ ਨਾਲ ਸਿਰ ਪਲੂਸਿਆ। ਦੁਪਹਿਰੋਂ ਬਾਅਦ ਜਦ ਜੋਬਨ ਦੀਆਂ ਦੋਨੋਂ ਭੈਣਾਂ ਹਰਲੀਨ ਤੇ ਜੈਸਮੀਨ ਸਕੂਲੋਂ ਪੜ੍ਹ ਕੇ ਘਰ ਆਈ ਤਾਂ ਉਹਨਾਂ ਦੀ ਬੇਬੇ ਕਹਿਣ ਲੱਗੀ, ਹਰਲੀਨ, ਤੁਹਾਡੀ ਦੋਵਾਂ ਦੀ ਪਸੰਦ ਦੀ ਮਠਿਆਈ ਫਰਿੱਜ 'ਚ ਰੱਖੀ ਆ, ਜਾ ਕੇ ਖਾ ਲਓ। ਹਰਲੀਨ, ਬੇਬੇ, ਇਹ ਮਠਿਆਈ ਅੱਜ ਕਿਸ ਖੁਸ਼ੀ 'ਚ ਮਿਲ ਰਹੀ ਆ? ਕਰਮੋ, ਪੁੱਤ, ਤੁਹਾਡੀ ਵੱਡੀ ਭੈਣ ਜੋਬਨ ਦਾ ਰਿਸ਼ਤਾ ਪੱਕਾ ਹੋ ਗਿਆ ਆ। ਜੈਸਮੀਨ ਤੇ ਹਰਲੀਨ ਦੋਨੇ ਖੁਸ਼ ਹੁੰਦਿਆਂ ਹੋਇਆਂ ਇਕੱਠੀਆਂ ਕਿਹਾ, ਸੱਚੀ ਬੇਬੇ? ਕਰਮੋ, ਆਹੋ ਪੁੱਤ। ਫਿਰ ਉਹ ਦੋਵੇਂ ਆਪਣੇ ਬੈਗ ਬਾਹਰ ਮੰਜੀ ਤੇ ਹੀ ਸੁੱਟ ਕੇ ਅੰਦਰ ਆਪਣੀ ਭੈਣ ਕੋਲ ਭੱਜ ਗਈਆਂ। ਦੋਵੇਂ ਜੋਬਨ ਕੋਲ ਆ ਕੇ ਕਹਿਣ ਲੱਗੀਆਂ, ਦੀਦੀ, ਤੁਹਾਡਾ ਰਿਸ਼ਤਾ ਪੱਕਾ ਹੋ ਗਿਆ, ਤੁਸੀਂ ਸਾਨੂੰ ਦੱਸਿਆ ਵੀ ਨਹੀਂ। ਹਰਲੀਨ, ਦੀਦੀ, ਹੁਣ ਫੋਟੋ ਤਾਂ ਦਿਖਾ ਦਿਓ ਸਾਨੂੰ ਫਿਰ ਭਾਜੀ ਦੀ। ਜੈਸਮੀਨ, ਦੀਦੀ, ਪਹਿਲਾਂ ਮੈਨੂੰ ਦਿਖਾਓ, ਮੈਂ ਇਸ ਤੋਂ ਵੱਡੀ ਆ ਨਾ। ਹਰਲੀਨ, ਜੇ ਵੱਡੀ ਆ ਤਾਂ ਕੀ ਹੋਇਆ, ਕਿਹਾ ਤਾਂ ਪਹਿਲਾਂ ਮੈਂ ਹੀ ਆ ਨਾ। ਜੈਸਮੀਨ, ਕਹਿਣ ਨਾਲ ਕੀ ਹੁੰਦਾ ਆ ਦੀਦੀ, ਪਹਿਲਾਂ ਮੈਨੂੰ ਦਿਖਾਓ। ਜੋਬਨ, ਹੁਣ ਬਸ ਵੀ ਕਰੋ, ਪਹਿਲਾਂ ਲੜਨਾ ਬੰਦ ਕਰੋ, ਮੈਂ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਦਿਖਾਉਂਦੀ ਆ, ਠੀਕ ਆ? ਕਹਿ ਕੇ ਜੋਬਨ ਨੇ ਗੁਰੀ ਵਾਲੇ ਦਿੱਤੇ ਫੋਨ 'ਚ ਆਪਣੀ ਦੋਨਾਂ ਦੀ ਲਈ ਹੋਈ ਸੈਲਫੀ ਦਿਖਾਉਂਦੇ ਹੋਏ ਕਹਿਣ ਲੱਗੀ, ਆਹ ਦੇਖੋ, ਮੈਂ ਤੇ ਤੁਹਾਡੇ ਹੋਣ ਵਾਲੇ ਜੀਜਾ ਜੀ। ਹਰਲੀਨ, ਦੀਦੀ, ਜੀਜੂ ਤਾਂ ਬਹੁਤ ਸੋਹਣੇ ਹਨ, ਕਿਉਂ ਜੈਸਮੀਨ? ਹਾਂਜੀ ਦੀਦੀ, ਤੁਹਾਡੀ ਤਾਂ ਜੋੜੀ ਵੀ ਬਹੁਤ ਸੋਹਣੀ ਲੱਗ ਰਹੀ ਆ, ਜੈਸਮੀਨ ਕਹਿਣ ਲੱਗੀ। ਹਰਲੀਨ, ਦੀਦੀ, ਕਿਹੜਾ ਪਿੰਡ ਹੈ ਜੀਜਾ ਜੀ ਦਾ? ਜੋਬਨ, ਹਰਲੀਨ, ਤੇਰੇ ਜੀਜੂ ਬਾਹਰੋਂ ਆਏ ਆ, ਅਮਰੀਕਾ ਤੋਂ। ਜੈਸਮੀਨ, ਵਾਹ, ਮਤਲਬ ਸਾਡੀ ਦੀਦੀ ਵੀ ਹੁਣ ਜਹਾਜ਼ 'ਚ ਬੈਠ ਕੇ ਉੱਡ ਕੇ ਬਾਹਰ ਅਮਰੀਕਾ ਜਾਊਗੀ। ਹਰਲੀਨ, ਅਮਰੀਕਾ ਨਹੀਂ ਹੁੰਦਾ ਜੈਸਮੀਨ, ਅਮਰੀਕਾ ਹੁੰਦਾ ਆ। ਫਿਰ ਹਰਲੀਨ ਕਹਿਣ ਲੱਗੀ, ਦੀਦੀ, ਹੁਣ ਤੁਸੀਂ ਸਾਨੂੰ ਕੱਲਿਆਂ ਨੂੰ ਛੱਡ ਕੇ ਇੰਨੀ ਦੂਰ ਉੱਡ ਜਾਓਗੇ, ਫਿਰ ਤੁਸੀਂ ਸਾਨੂੰ ਮਿਲਣ ਵੀ ਨਹੀਂ ਆਇਆ ਕਰੋ ਨਾ। ਜੋਬਨ, ਲੈ ਕਿਉਂ ਨਹੀਂ ਮਿਲਣ ਆਇਆ ਕਰਨਾ, ਮੈਂ ਹਰ ਸਾਲ ਤੁਹਾਨੂੰ ਸਭ ਨੂੰ ਮਿਲਣ ਆਇਆ ਕਰਾਂਗੀ, ਨਾਲੇ ਤੁਹਾਡੇ ਲਈ ਸੋਹਣੇ ਸੋਹਣੇ ਕੱਪੜੇ ਤੇ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਇਆ ਕਰਾਂਗੀ।
ਜੈਸਮੀਨ, ਦੀਦੀ, ਅਸੀਂ ਤੁਹਾਡੇ ਬਿਨਾਂ ਕਿਵੇਂ ਰਹਾਂਗੀਆਂ ਤੇ ਫਿਰ ਸਾਨੂੰ ਪੜ੍ਹਾਇਆ ਕੌਣ ਕਰੇਗਾ? ਜੋਬਨ, ਜੈਸਮੀਨ, ਇਹ ਤਾਂ ਰੀਤ ਮੁੱਢ ਤੋਂ ਹੀ ਚੱਲਦੀ ਆਈ ਏ। ਧੀਆਂ ਨੂੰ ਮਾਪੇ ਸਦਾ ਲਈ ਆਪਣੇ ਘਰ ਵੀ ਤਾਂ ਨਹੀਂ ਬਿਠਾ ਕੇ ਰੱਖ ਸਕਦੇ ਨਾ। ਜੇ ਇੱਕ ਧੀ ਵਿਆਹ ਕੇ ਦੂਸਰੇ ਘਰ ਜਾਵੇਗੀ ਤਾਂ ਹੀ ਦੂਜੇ ਘਰ ਦੀ ਨੂੰਹ ਬਣ ਕੇ ਦੂਸਰੇ ਦੇ ਘਰ ਆਵੇਗੀ ਨਾ। ਤੁਹਾਨੂੰ ਪਤਾ ਆ, ਧੀਆਂ ਦੇ ਇੱਕ ਨਹੀਂ ਦੋ ਦੋ ਘਰ ਹੁੰਦੇ ਆ, ਇੱਕ ਪੇਕੇ ਤੇ ਇੱਕ ਸਹੁਰੇ। ਮੇਰੇ ਸਹੁਰੇ ਘਰ ਜਾਣ ਮਗਰੋਂ ਤੁਸੀਂ ਕੋਈ ਲੜਾਈ ਝਗੜਾ ਨਹੀਂ ਕਰਨਾ। ਦੋਵਾਂ ਨੇ ਬੇਬੇ ਬਾਪੂ ਦਾ ਖਿਆਲ ਰੱਖਣਾ ਆ। ਸਿਆਣੀਆਂ ਧੀਆਂ ਬਣ ਕੇ ਤੁਸੀਂ ਪੜ੍ਹ ਲਿਖ ਕੇ ਉਹਨਾਂ ਦਾ ਨਾਮ ਰੌਸ਼ਨ ਕਰਨਾ ਆ, ਠੀਕ ਆ ਨਾ? ਜੋ ਗੱਲਾਂ ਮੈਂ ਤੁਹਾਨੂੰ ਸਿਖਾਈਆਂ ਆ ਨਾ, ਉਸ ਨੂੰ ਆਪਣੇ ਪੱਲੇ ਹਮੇਸ਼ਾ ਨਾਲ ਬੰਨ੍ਹ ਕੇ ਰੱਖਣਾ ਆ। ਜ਼ਿੰਦਗੀ 'ਚ ਕਦੇ ਅਜਿਹਾ ਕੋਈ ਕੰਮ ਨਹੀਂ ਕਰਨਾ ਜਿਸ ਦੇ ਕਰਕੇ ਬੇਬੇ ਬਾਪੂ ਦਾ ਸਿਰ ਸ਼ਰਮ ਨਾਲ ਝੁਕ ਜਾਵੇ। ਜਦ ਕਦੀ ਵੀ ਮੇਰੀ ਲੋੜ ਪਵੇ ਤਾਂ ਮੈਨੂੰ ਯਾਦ ਕਰਨਾ, ਮੈਂ ਹਮੇਸ਼ਾ ਤੁਹਾਡੇ ਲਈ ਹਾਜ਼ਰ ਹੋਵਾਂਗੀ। ਇੰਨੇ ਨੂੰ ਜੋਬਨ ਦਾ ਫੋਨ ਰਿੰਗ ਕਰਨ ਲੱਗਾ। ਜਦ ਉਸਨੇ ਦੇਖਿਆ ਤਾਂ ਸਕਰੀਨ ਤੇ ਗੁਰੀ ਲਿਖਿਆ ਆ ਰਿਹਾ ਸੀ। ਫਿਰ ਉਹ ਫੋਨ ਲੈ ਕੇ ਦੂਜੇ ਕਮਰੇ 'ਚ ਚਲੀ ਗਈ। ਕੁਰਸੀ ਤੇ ਬੈਠ ਕੇ ਫੋਨ ਓਕੇ ਕਰਕੇ ਕਹਿਣ ਲੱਗੀ, ਹਾਂਜੀ, ਬੜੀ ਛੇਤੀ ਯਾਦ ਆ ਗਈ, ਹੁਣੇ ਤਾਂ ਹਲੇ ਗਏ ਹੋ ਮੈਨੂੰ ਮਿਲ ਕੇ। ਗੁਰੀ, ਮੈਂ ਤਾਂ ਇਹ ਦੱਸਣ ਲਈ ਫੋਨ ਕੀਤਾ ਸੀ, ਅਸੀਂ ਘਰ ਪਹੁੰਚ ਗਏ ਹਾਂ ਜੋਬਨ। ਬਸ ਜੀ, ਆਹੀ ਗੱਲ ਸੀ? ਗੁਰੀ, ਕਿੱਥੇ ਜੀ, ਅਸਲ ਗੱਲ ਤਾਂ ਇਹ ਆ, ਮੇਰਾ ਦਿਲ ਆਪਣੀ ਮਿੱਠੀ ਦੀ ਮਿੱਠੀ ਜਿਹੀ ਆਵਾਜ਼ ਸੁਣਨ ਨੂੰ ਕਰ ਰਿਹਾ ਸੀ। ਜੋਬਨ, ਅੱਛਾ ਜੀ, ਮੈਂ ਤੁਹਾਡੀ ਮਿੱਠੀ ਵੀ ਹੋ ਗਈ? ਗੁਰੀ, ਹਾਂਜੀ, ਹੁਣ ਤਾਂ ਜੋ ਵੀ ਕੁਛ ਹੋ, ਬਸ ਤੁਸੀਂ ਹੀ ਹੋ। ਅੱਛਾ, ਮੈਨੂੰ ਫਿਰ ਕਿੰਨਾ ਕੁ ਯਾਦ ਕੀਤਾ? ਜੋਬਨ ਮਜ਼ਾਕ ਕਰਦੇ ਹੋਏ, ਨਾ ਮੈਂ ਕਿਉਂ ਤੁਹਾਨੂੰ ਯਾਦ ਕਰਾਂਗੀ, ਭੋਰਾ ਵੀ ਨਹੀਂ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।